ਪਰ ਜਿਨ੍ਹਾਂ ਤੇ ਖੁਸ਼ੀ ਆਵੇ ਨਾ ਗੁਰੂ ਨਾਨਕ ਸਾਹਿਬ ਜੀ ਦੀ, ਉਹ ਜ਼ਰੂਰ ਸੰਗਤ ਜੀ, ਜੇ ਬਾਣੀ ਨਹੀਂ ਨਾ ਪੜ੍ਹਨੀ ਆਉਂਦੀ, ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ, ਦੇਖੋ ਗੁਰੂ ਸਾਹਿਬ ਨੇ ਮਰਜ਼ਾਦਾ ਵਿੱਚ ਕਿਤੇ ਕੱਚ ਰੱਖੀ ਗੁਰਮੁਖੋ? ਜਿਹੜੇ ਤੁਹਾਡੇ ਚੋਂ ਅੰਮ੍ਰਿਤਧਾਰੀ ਸਿੰਘ ਬਹੇ ਨੇ, ਭੈਣਾਂ ਬੀਬੀਆਂ ਬੈਠੀਆਂ ਅੰਮ੍ਰਿਤਧਾਰੀ, ਜਦੋਂ ਪੰਜ ਪਿਆਰੇ ਆਪਾਂ ਨੂੰ ਅੰਮ੍ਰਿਤ ਛਕਾਉਂਦੇ ਆ ਨਾ ਗੁਰਮੁਖੋ, ਉਦੋਂ ਕਹਿੰਦੇ ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਸਵੇਰ ਫਿਰ ਸ਼ਾਮ ਕਰਨਾ। ਫਿਰ ਨਾਲ ਕਹਿੰਦੇ ਜੇ ਬਾਣੀ ਨੂੰ ਪੜ੍ਹਨਾ ਨਾ ਆਵੇ ਤੇ ਸੁਣਨਾ। ਸਾਡੇ ਮੂਸੇ ਸਥਾਨ ਤੇ ਨਾ 16 ਵਾਰ ਅੰਮ੍ਰਿਤ ਸੰਚਾਰ ਹੋ ਚੁੱਕਿਆ ਹੁਣ ਤੱਕ ਪਿਆਰੇ। ਇੱਥੇ ਵੀ ਮੈਂ ਪ੍ਰਧਾਨ ਸਾਹਿਬ ਹੋਰੀ ਬਹੇ ਨੇ, ਮੈਂ ਚਰਨਾਂ 'ਚ ਤੁਹਾਡੇ ਬੇਨਤੀ ਕਰਨਾ, ਕਿਉਂਕਿ ਸਾਡੀ ਤਾਂ ਮਹਾਰਾਜ ਨੇ ਡਿਊਟੀ ਲਾਈ ਹੈ ਗੁਰਮੁਖੋ, ਅਸੀਂ ਤਾਂ ਗੁਰਮਤਿ ਦੀਆਂ ਬੇਨਤੀਆਂ ਕਰ ਸਕਦੇ ਹਾਂ ਤੁਹਾਨੂੰ। ਜਿਹੜੇ ਆਪਣੇ ਦਰਬਾਰ ਸਾਹਿਬ ਹੈ ਨਾ, ਤੁਹਾਡਾ ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਤੇ ਬਹੁਤ ਕਿਰਪਾ ਗੁਰੂ ਸਾਹਿਬ ਜੀ ਦੀ। ਜਦੋਂ ਮੈਂ ਆਇਆ ਅੰਦਰ ਤੇ ਮੈਂ ਬਹੁਤ ਮੇਰੀ ਰੂਹ ਖੁਸ਼ ਹੋ ਗਈ ਵੇਖ, ਕਿਉਂਕਿ ਮੈਂ 15 ਸਾਲ ਪਹਿਲੋਂ ਆਇਆ ਸੀ ਇੱਥੇ, ਅੱਜ ਵੇਖਿਆ ਬੜਾ ਸੋਹਣਾ। ਪਰ ਜਿਹੜੇ ਦਰਬਾਰ ਸਾਹਿਬ ਨੇ ਨਾ ਆਪਣੇ ਗੁਰਮੁਖੋ, ਵੱਡੇ ਵੱਡੇ ਦਰਬਾਰ ਸਾਹਿਬ, ਇਹ ਆਪਾਂ ਕੇਵਲ ਜੰਮਿਆਂ ਤੇ ਮਰਿਆਂ ਦੇ ਭੋਗ ਪਾਉਣ ਵਾਸਤੇ ਨਾ ਰੱਖੀਏ ਗੁਰਮੁਖ, ਇਹ ਆਪਾਂ ਅੰਮ੍ਰਿਤ ਸੰਚਾਰ ਵਾਸਤੇ ਵੀ ਰੱਖੀਏ ਪਿਆਰਿਓ। ਪੰਜ ਪੰਜ ਦਿਨਾਂ ਦੇ ਸ਼ਾਮ ਦੇ ਦੀਵਾਨ ਰੱਖੋ ਨਗਰਾਂ ਦੇ ਵਿੱਚ, ਪੰਜ ਪੰਜ ਦਿਨਾਂ ਦੇ ਦੀਵਾਨ ਰੱਖੋ, ਸੱਤ ਸੱਤ ਦਿਨਾਂ ਦੇ ਦੀਵਾਨ ਰੱਖੋ। ਨਗਰ ਦੀ ਸੰਗਤ ਆਵੇ, ਕੋਈ ਇੱਕ ਦੋ ਨਗਰਾਂ ਦੀ ਹੋਰ ਸੰਗਤ ਆ ਜਾਏ। ਸੰਗਤ ਜੀ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰੀਏ ਆਪਾਂ ਸਾਰੇ ਮਿਲ ਕੇ। ਇਹ ਆਪਣੀ ਡਿਊਟੀ ਹੈ ਖਾਲਸਾ ਜੀ, ਇਹ ਆਪਣੀ ਡਿਊਟੀ ਹੈ ਸੰਗਤ ਜੀ। ਚਲੋ ਮੈਂ ਬੇਨਤੀ ਕਰ ਰਿਹਾ ਸੀ ਕਿ ਜਦੋਂ ਸਤਿਗੁਰੂ ਜੀ ਦੀ ਖੁਸ਼ੀ ਹੁੰਦੀ, ਫਿਰ ਬੰਦਾ 5-4 ਮਿੰਟ ਬਹਿੰਦਾ ਚੌਂਕੜਾ ਲਾ ਕੇ। ਤੇ ਸਾਧ ਸੰਗਤ ਜੀ, ਬਿਨਾਂ ਖੁਸ਼ੀ ਤੋਂ ਬਾਣੀ ਨਹੀਂ ਬੰਦਾ ਪੜ੍ਹ ਸਕਦਾ, ਬਿਨਾਂ ਖੁਸ਼ੀ ਤੋਂ ਸਿਮਰਨ ਕਿਤੇ, ਇਹ ਕਿਤੇ ਬੱਚਿਆਂ ਦਾ ਖੇਡ ਆ ਸਿਮਰਨ ਵਿੱਚ ਬਹਿ ਜਾਣਾ, ਇਹ ਖਾਲਾ ਜੀ ਦਾ ਵਾੜਾ ਥੋੜ੍ਹਾ ਹੈ। ਤੇ ਪੰਜ ਪਿਆਰੇ ਕਹਿੰਦੇ ਜੇ ਬਾਣੀ ਪੜ੍ਹਨੀ ਤੈਨੂੰ ਆਉਂਦੀ ਨਹੀਂ, ਸੁਣਨ ਦਾ ਤੈਨੂੰ ਮੌਕਾ ਨਾ ਮਿਲੇ, ਫਿਰ ਕੀ ਕਹਿੰਦੇ? ਕਹਿੰਦੇ ਮੂਲ ਮੰਤਰ ਹੀ ਜਪ ਲਈਂ ਬਹਿ ਕੇ, ਆਖੋ ਸਤਨਾਮ ਜੇ ਤੈਨੂੰ ਮੂਲ ਮੰਤਰ ਵੀ ਨਾ ਆਵੇ, ਮੈਂ ਬੇਨਤੀ ਕੀਤੀ, ਸਾਡੇ ਨਾ ਜਦੋਂ ਸਥਾਨ ਤੇ ਅੰਮ੍ਰਿਤ ਸੰਚਾਰ ਹੁੰਦਾ ਹੈ, ਮੈਂ ਪੰਜ ਪਿਆਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਹੁੰਨਾ ਵੀ ਜਦੋਂ ਨਾ ਤੁਸੀਂ ਮਰਜ਼ਾਦਾ ਦੱਸੋ, ਉਦੋਂ ਉੱਚੀ ਆਵਾਜ਼ ਵਿੱਚ ਬੋਲ ਕੇ ਦੱਸਿਓ, ਨਹੀਂ ਤੇ ਸਪੀਕਰ ਲਾ ਕੇ ਸਭ ਨੂੰ ਸੁਣਾਇਓ।
ਸ੍ਰੀ ਵਾਹਿਗੁਰੂ।
ਕਿਤੇ ਕੋਈ ਇਹ ਨਾ ਹੋਵੇ ਅੰਮ੍ਰਿਤ ਛਕ ਲਿਆ, ਪਿੱਛੇ ਜੇ ਬੈਠਾ ਹੋਵੇ ਬੰਦਾ ਭੀੜ ਵਿੱਚ ਪਿੱਛੇ ਜੇ, ਤੇ ਉੱਠ ਕੇ ਆਵੇ ਬਾਹਰ, ਤੇ ਬਾਹਰ ਆ ਕੇ ਆਖੇ ਜਦੋਂ ਮਰਜ਼ਾਦਾ ਦੱਸੀ ਸੀ ਮੈਨੂੰ ਤਾਂ ਸੁਣਿਆ ਹੀ ਨਹੀਂ, ਆਖੋ ਸਤਨਾਮ ਕੋਈ ਵਾਂਝਾ ਨਾ ਰਹਿ ਜਾਏ।
ਸ੍ਰੀ ਵਾਹਿਗੁਰੂ।
ਤੇ ਉਹ ਕਹਿੰਦੇ ਵੀ ਜੇ ਤੈਨੂੰ ਮੂਲ ਮੰਤਰ ਵੀ ਨਾ ਆਵੇ, ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ ਵਾਹਿਗੁਰੂ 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 ਸ਼ਬਦ ਤਾਂ ਜਪ ਹੀ ਸਕਦਾ ਹੈ, ਆਖੋ ਸਤਨਾਮ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਧਾਰਨਾ ਪੜ੍ਹਨੀ, ਨਾਲੇ ਸੰਗਤ ਨੂੰ ਬੇਨਤੀ ਕਰਨੀ, ਸੰਗਤੇ ਖੇਤ ਜਾਂਦੇ ਹੋ ਨਾ, ਜਾਂਦੇ ਜਾਂਦੇ ਜਪਿਆ ਕਰੋ ਭਾਈ।
ਸ੍ਰੀ ਵਾਹਿਗੁਰੂ।
ਭੈਣਾਂ ਬੀਬੀਆਂ ਧਾਰਾਂ ਕੱਢਦੀਆਂ ਮੱਝਾਂ ਦੀਆਂ, ਪ੍ਰਸ਼ਾਦਾ ਪਕਾਉਂਦੀਆਂ, ਪੇੜਾ ਵੇਲਦੀਆਂ, ਸਬਜ਼ੀ ਬਣਾਉਂਦੀਆਂ, ਭੈਣੋ ਬੀਬੀਓ ਉਦੋਂ ਜਪਿਆ ਕਰੋ। ਕਿਵੇਂ ਜਪਿਆ ਕਰੋ? ਮਹਾਂਪੁਰਸ਼ਾਂ ਨੇ ਫਿਰ ਧਾਰਨਾ ਪੜ੍ਹਨੀ, ਆਖਣਾ ਸਾਰੇ ਮਿਲ ਕੇ ਬੋਲੋ, ਫਿਰ ਸੰਗਤ ਨੇ ਨਾਲ ਮਿਲ ਕੇ ਬੋਲਣਾ ਪਿਆਰਿਓ। ਤੇ ਆਓ ਆਪਾਂ ਵੀ ਫਿਰ ਪੜ੍ਹੀਏ ਧਾਰਨਾ, ਤੁਸੀਂ ਸਾਰੇ ਮਿਲ ਕੇ ਬੋਲੋ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ,
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਬੋਲੋ ਸੰਗਤੇ, ਸਤਨਾਮ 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 ਜੀ, ਵਾਹਿਗੁਰੂ। ਵਾਹ ਬਈ ਵਾਹ, ਵਾਹ ਵਾਹ। ਗੱਜ ਕੇ। ਓ ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ
ਸਤਨਾਮ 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 ਜੀ, ਵਾਹਿਗੁਰੂ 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 ਜੀ।
ਗੱਜ ਕੇ, ਗੱਜ ਕੇ।
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ।
ਹੁਣ।